ਬਰਨਾਲੇ ਜ਼ਿਲ੍ਹੇ ਦੇ ਪਿੰਡ ਈਨਾ ਬਾਜਵਾ ਵਿਖੇ ਰੱਖੜੀ ਵਾਲੇ ਦਿਨ ਖੀਰ ਪੂੜਿਆਂ ਦਾ ਲੰਗਰ ਲਗਾਇਆ ਗਿਆ। ਇਹ ਲੰਗਰ ਪਿੰਡ ਦੀਆਂ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਇਹ ਲੰਗਰ ਧੰਨ ਧੰਨ ਮਾਤਾ ਬਿਸ਼ਨ ਕੌਰ ਜੀ ਦੇ ਦਰ ਤੇ ਲਗਾਇਆ ਗਿਆ। ਮਾਤਾ ਬਿਸ਼ਨ ਕੌਰ ਜੀ ਦਾ ਜਨਮ ਈਨਾ ਬਾਜਵਾ ਵਿਖੇ ਹੋਇਆ ਸੀ। ਮਾਤਾ ਬਿਸ਼ਨ ਕੌਰ ਜੀ ਨੇ ਰੱਬ ਦੀ ਬਹੁਤ ਹੀ ਭਾਰੀ ਬੰਦਗੀ ਕੀਤੀ ਸੀ, ਬਹੁਤ ਹੀ ਭਾਰੀ ਤਪ ਕੀਤਾ ਸੀ ਰੱਬ ਦਾ ਮਾਤਾ ਬਿਸ਼ਨ ਕੌਰ ਜੀ ਨੇ। ਜੋ ਵੀ ਰੱਬ ਦੀ ਬੰਦਗੀ ਕਰਕੇ ਜਾਂਦੇ ਨੇ, ਰੱਬ ਦਾ ਤਪ ਕਰਕੇ ਜਾਂਦੇ ਨੇ, ਉਹਨਾਂ ਦੇ ਦਰਾਂ ਤੇ ਬੜੇ ਹੀ ਭਾਰੀ ਮੇਲੇ ਲੱਗਦੇ ਨੇ ਅਤੇ ਲੰਗਰ ਵੀ ਲਗਾਏ ਜਾਂਦੇ ਨੇ। ਉਹ ਨਗਰ, ਉਹ ਪਿੰਡ ਬਹੁਤ ਹੀ ਭਾਗਾਂ ਵਾਲੇ ਹੁੰਦੇ ਨੇ, ਜਿਨ੍ਹਾਂ ਪਿੰਡਾਂ ਦੇ ਵਿੱਚ ਦਾਨ ਪੁੰਨ ਕੀਤੇ ਜਾਂਦੇ ਨੇ ਅਤੇ ਲੰਗਰ ਲਗਾਏ ਜਾਂਦੇ ਨੇ। ਈਨਾ ਬਾਜਵਾ ਪਿੰਡ ਵੀ ਬਹੁਤ ਹੀ ਭਾਗਾਂ ਵਾਲਾ ਪਿੰਡ ਹੈ। ਭਾਗਾਂ ਵਾਲਾ ਇਸ ਕਰਕੇ ਹੈ ਕਿਉਂਕਿ ਇਸ ਪਿੰਡ ਦੇ ਵਿੱਚ ਵੀ ਬਹੁਤ ਹੀ ਦਾਨ ਪੁੰਨ ਕੀਤੇ ਜਾਂਦੇ ਨੇ ਅਤੇ ਲੰਗਰ ਲਗਾਏ ਜਾਂਦੇ ਨੇ। ਮਾਤਾ ਬਿਸ਼ਨ ਕੌਰ ਜੀ ਦੇ ਦਰ ਤੇ ਸੰਗਤਾਂ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਤਿਆਰ ਕੀਤੇ। ਸੇਵਾਦਾਰਾਂ ਨੇ ਸੰਗਤਾਂ ਨੂੰ ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ ਲੰਗਰ ਛਕਾਏ ਅਤੇ ਰੱਬ ਵੀ ਬੜਾ ਮਿਹਰਬਾਨ ਹੋਇਆ, ਬੜਾ ਖੁਸ਼ ਹੋਇਆ। ਰੱਬ ਨੇ ਸੰਗਤਾਂ ਦੁਆਰਾ ਲਾਇਆ ਹੋਇਆ ਖੀਰ ਪੂੜਿਆਂ ਦਾ ਲੰਗਰ ਪ੍ਰਵਾਨ ਕੀਤਾ। ਰੱਬ ਨੇ ਲੰਗਰ ਪ੍ਰਵਾਨ ਹੋਣ ਦੇ ਸੰਕੇਤ ਵੀ ਦਿੱਤੇ ਅਤੇ ਅਸਮਾਨ 'ਚੋਂ ਰੱਬ ਨੇ ਠੰਡੇ ਮੀਂਹ ਦੀ ਵਰਖਾ ਕੀਤੀ। ਰੱਬ ਵੀ ਬੜਾ ਖੁਸ਼ ਹੋਇਆ। ਰੱਬ ਨੇ ਸੰਗਤਾਂ ਦੁਆਰਾ ਲਾਇਆ ਲੰਗਰ ਪ੍ਰਵਾਨ ਕੀਤਾ।